ਦੋਹਰਾ। ਕੋ ਸੂਰਾ ਸੁੰਦਰ ਕਵਨ ਕਹਾ ਜੋਗ ਕੋ ਸਾਰ, ਕੋ ਦਾਤਾ ਗਿਆਨੀ ਕਵਨ ਕਹੋ ਵਿਚਾਰ ਅਵਿਚਾਰ। ਤਵ ਪ੍ਰਸਾਦ ਦੀਰਘ ਤ੍ਰਿਭੰਗੀ ਛੰਦ। ਦੁਰਜਨ ਦਲ ਦੰਡਣ।
ਮੈਂ ਮੈਂ ਕਰ ਦਿੰਦਾ। ਸ੍ਰੀ ਵਾਹਿਗੁਰੂ ਜੀ ਤੁਐ ਪ੍ਰਸਾਦ ਧੀ ਦੀਰਘ ਤ੍ਰਿਭੰਗੀ ਛੰਦ। ਦੁਰਜਨ ਦਲ ਦੰਡਣ ਅਸਰ ਬਿਹੰਡਨ, ਦੁਸ਼ਟ ਨਿਕੰਦਨ ਆਦ ਬ੍ਰਿਤੇ, ਚਿਛਰਾਸਰ ਮਾਰਨ ਪਤਿਤ ਉਧਾਰਨ, ਨਰਕ ਨਿਵਾਰਨ ਗੂੜ ਗਤੇ, ਅਛੇ ਅਖੰਡੇ ਤੇਜ ਪ੍ਰਚੰਡੇ, ਖੰਡ ਉਦੰਡੇ ਅਲਖ ਮਤੇ। ਜੈ ਜੈ ਹੋਸੀ ਮਹਿਖਾਸੁਰ ਮਰਦਨ, ਰਮਕ ਪਰਦਨ ਛਤਰ ਛਤੇ। ਹਾਂਜੀ, ਹਾਂ ਹਾਂ, ਛਤਰ ਛਿਤੇ ਪਾਠ। ਆਸਰੀ ਬਿਹੰਡਣ ਦੁਸ਼ਟ ਨਿਕੰਦਨ, ਪੁਸ਼ਟ ਉਦੰਡਣ ਰੂਪ ਅਤੇ, ਚੰਡਾਸਰ ਚੰਡਣ ਮੁੰਡ ਬਿਹੰਡਣ, ਧੂਮਰ ਬਧੌਂਸਣ ਮਹਿਕ ਮਤੇ। ਮਥੇ ਪਾਠ ਵੀ ਆ ਤੁਹਾਡੇ ਮਥੇ ਕਰਾਇਆ ਹੋਇਆ ਨਾ, ਮੈਂ ਮਥੇ ਪਾਠ ਹੈ ਸਮਝੋ। ਦਾਨਵ ਪਰਹਾਰਨ ਨਰਕ ਨਿਵਾਰਨ, ਅਦਮ ਉਧਾਰਨ ਉਰਦ ਅਦੇ। ਜੈ ਜੈ ਹੋਸੀ ਮਹਿਖਾਸੁਰ ਮਰਦਨ, ਰਮਕ ਪਰਦਨ ਆਦ ਬ੍ਰਿਤੇ। ਡਬਰੂ ਡਵੰਕੈ ਬਬਰ ਬਵੰਕੈ, ਪੁਜਾ ਫਰੰਕੈ ਤੇਜ ਬਰੰ। ਲੰਕੜੀਆ ਫਾਦੈ ਆਜ ਦਬਾਦੈ, ਸੈਨ ਮਰਦਨ ਅਕਾਲ ਕਾਲ ਸੁਰੰ। ਅਸਰੰ ਐੜਾ ਖਿਆਲ ਰੱਖਣਾ। ਅਸ਼ਟਾਇਦ ਚਮਕੈ ਭੂਖਣ ਦਮਕੈ, ਅਤਸਿਤ ਝਮਕੈ ਫੂਕ ਫਨੰ। ਜੈ ਜੈ ਹੋਸੀ ਮਹਿਖਾਸੁਰ ਮਰਦਨ, ਰਮਕ ਪਰਦਨ ਦੈਤ ਜਿਣੰ। ਚੰਡਾਸਰ ਚੰਡਨ ਮੁੰਡ ਬਮੰਡਨ, ਖੰਡ ਅਖੰਡਨ ਖੂਨ ਖਿਤੇ। ਦਾਮਨੀ ਦਮਾਂਕਣ ਧੁਜਾ ਫਰਾਂਕਣ, ਫਣੀ ਫਕਾਰਨ ਜੋਧ ਜਿਤੇ। ਸਰ ਧਾਰ ਬਿਬਰਖਣ ਦੁਸ਼ਟ ਪਰ ਕਰਖਣ, ਪੁਸ਼ਟ ਪਰ ਹਰ ਪਰ ਹਰਖਣ ਦੁਸ਼ਟ ਮਥੇ। ਜੈ ਜੈ ਹੋਸੀ ਮਹਿਖਾਸੁਰ ਮਰਦਨ, ਊਮ ਆਕਾਸ ਤਲ ਉਰਦ ਅਦੇ। ਦਾਮਨੀ ਪਰ ਹਾਸਨ ਸੋ ਛਬ ਨਿਵਾਸਨ, ਸ੍ਰੇਸ਼ਟ ਪ੍ਰਕਾਸ਼ਨ ਗੂੜ ਗਤੇ। ਰਕਤਾਸਰ ਆਚਨ ਜੁਧ ਪਰਮਾਚਨ, ਹਿਰਦੈ ਨਿਰਾਚਨ ਧਰਮ ਬਿਰਤੇ। ਸਰੋਣੰਤ ਅਚੰਤੀ ਅਨਲ ਬਵੰਤੀ। ਹਾਂਜੀ, ਅਚੰਤੀ ਪਾਠ ਨਹੀਂ ਹੈ, ਅਚਿੰਤੀ ਪਾਠ ਹੈ ਖਾਲਸਾ। ਹਾਂ, ਸਰੋਣੰਤ ਅਚੰਤੀ ਅਨਲ ਬਵੰਤੀ ਜੋਗ ਜਯੰਤੀ। ਹਾਂਜੀ, ਹਾਂ, ਨਿਰਦੈ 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 ਨਿਰਾਚਨ। ਹਾਂ, ਨਰਾਂ ਨੂੰ ਅਚਨ ਵਾਲੀ ਹੈ, ਨਿਰਦਈ ਹੋ ਕੇ ਨਾ ਐ ਭੱਖਣ ਕਰਦੀ ਤੁਰੀ ਜਾਂਦੀ ਹੈ ਕਾਲ ਕਾ ਰੂਪ ਧਾਰ ਕੇ। ਹਾਂਜੀ, ਹਾਂ, ਚੱਲੀਏ।
ਹਾਂਜੀ।
ਸਰੋਣੰਤ ਅਚੰਤੀ ਅਨਲਭਵੰਤੀ ਜੋਗ ਜਯੰਤੀ ਖੜਗ ਧਰੇ। ਜੈ ਜੈ ਹੋਸੀ ਮੈਂ ਖਾਸਰ ਮਰਦਨ, ਪਾਪ ਵਿਨਾਸ਼ਨ ਧਰਮ ਕਰੇ। ਅਗ ਓਗ ਨਿਵਾਰਨ ਦੁਸ਼ਟ ਪ੍ਰਜਾਰਨ, ਸਿਸ਼ਟ ਉਬਾਰਨ ਸੁਧ ਮਤੇ। ਫਣੀਅਰ ਫੁੰਕਾਰਨ ਬਾਗ ਬਕਾਰਨ, ਸਾਸਰ ਪ੍ਰਹਾਰਨ ਸਾਧ ਮਤੇ। ਸਹਿਤੀ ਸਨਾਹਨ ਅਸ਼ਟ ਪ੍ਰਵਾਹਨ, ਬੋਲ ਨਿਵਾਹਨ ਤੇਜ ਅਤੁਲੰ। ਜੈ ਜੈ ਹੋਸੀ ਮੈਂ ਖਾਸਰ ਮਰਦਨ, ਭੂਮ ਆਕਾਸ ਪਤਾਲ ਜਲੰ। ਚਾਚਰ ਚਮਕਾਰਨ ਚਿਛਰ ਹਾਰਨ, ਧੂਮ ਧੁਕਾਰਨ ਦਰਪ ਮਤੇ। ਦਾੜਵੀ ਪਰਦੰਤੇ ਜੋਗ ਜਯੰਤੇ, ਮਨ ਜਮਥੰਤੇ ਗੂੜ ਕਥੇ। ਕਰਮ ਪਰਨਾਸਨ ਚੰਦ ਪ੍ਰਕਾਸ਼ਨ, ਸੂਰਜ ਪ੍ਰਤੇਜਨ ਅਸ਼ਟ ਭੁਜੇ। ਜੈ ਜੈ ਹੋਸੀ ਮੈਂ ਖਾਸਰ ਮਰਦਨ, ਭਰਮ ਬਨਾਸਨ ਧਰਮ ਧੁਜੇ।